ਜਿੰਦਾਬਾਦ ਸੰਗਠਨ ਕਮੇਟੀ ਜਿੰਦਾਬਾਦ ਮਾਝਾ ਸੰਘਰਸ਼ ਕਮੇਟੀ ਜਿੰਦਾਬਾਦ ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ ਜਾਲ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਜਾਲ ਸਰਕਾਰ ਮੁਰਦਾਬਾਦ ਸੌਣ ਮਜ਼ਦੂਰ ਏਕਤਾ ਜਿੰਦਾਬਾਦ ਸੌਣ ਮਜ਼ਦੂਰ ਏਕਤਾ ਜਿੰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਮੋਰਚਾ ਮਾਝਾ ਕਿਸਾਨ ਸੰਸਕਰਤ ਕਮੇਟੀ ਜਿੰਦਾਬਾਦ ਕਿਸਾਨ ਇਕਤਾ ਜਿੰਦਾਬਾਦ ਕਿਸਾਨਾਂ ਦਾ ਇਕ ਜਿੰਦਾਬਾਦ ਮਾਝਾ ਕਿਸਾਨ ਸੰਸਕਰਤ ਕਮੇਟੀ ਜਿੰਦਾਬਾਦ ਸਾਰੀਆਂ ਸਰਕਾਰਾਂ ਮੁਰਦਾਬਾਦ ਸਾਰੀਆਂ ਸਰਕਾਰਾਂ ਮੁਰਦਾਬਾਦ ਆਹ ਇਹ ਗੱਲ ਹੁਣ ਬਣਾ ਪ੍ਰਧਾਨ ਜੀ ਮੇਰਾ ਨਾਮ ਸੁਖਵਿੰਦਰ ਸਿੰਘ ਹੈ ਪਿੰਡ ਮੇਰਾ ਜੈਨਪੁਰ ਹੈ ਅਸੀਂ ਸਰਕਾਰੀ ਮੈਲ ਪੁਨਿਆਰ ਦੇ ਵਿੱਚ ਗੰਨਾ ਲੈ ਕੇ ਆਏ ਆ ਇੱਕ ਮਿਲਦੇ ਇੰਨੇ ਹਾਲਾਤ ਮਾਰੇ ਆ ਕਿ ਖਲੋਣਾ ਤੇ ਬੈਣਾ ਵੀ ਮੁਸ਼ਕਲ ਹੋ ਗਿਆ ਫੇਰ ਰਾਤ ਦੀ ਬਾਰਸ਼ ਲੱਗੀ 12 1 ਵਜੇ ਦੀ ਪਹਿਲਾ ਰੋਡ ਤੇ ਹੀ ਰੋਡ ਤੋਂ ਬਾਅਦ ਇਹਨਾਂ ਕੱਚੀ ਕੱਚਾ ਜਾ ਰੇਕ ਰਾਹ ਬਣਾਇਆ ਪਤਾ ਨਹੀਂ ਉੱਥੋਂ ਜਾਂ ਨਿਕਲਣਾ ਜਾਂ ਨਹੀਂ ਨਿਕਲਣਾ ਉਹ ਤੇ ਬਾਅਦ ਦੇ ਪਤਾ ਲੱਗੇਗਾ ਨਾ ਉੱਥੇ ਬੈਣ ਦਾ ਖਲੋਣਾ ਨਾ ਖਲੋਣ ਦਾ ਪਾਣੀ ਹੀ ਪਾਣੀ ਐ ਥਲੇ ਤੇ ਗਾਰ ਗੋਡੇ-ਗੋਡੇ ਪੂਰੇ ਪੂਰੇ ਕੱਪੜੇ ਸਾਰੇ ਗਿੱਲੇ ਹੋਏ ਆ ਸਰਕਾਰਾਂ ਕੋਈ ਧਿਆਨ ਨਹੀਂ ਮੈਲਾ ਵਾਲੇ ਕੋਈ ਮਰਾਉਣ ਨਹੀਂ ਦੇਖਣਦੇ ਵੀ ਉੱਥੇ ਜਾ ਕੇ ਲਵਾ ਦਦੇ ਚਲੋ ਜਾਓ ਤੇ ਲੱਗੋ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਕੋਈ ਚੀਜ਼ ਗਮ ਹੋ ਰੇ ਕੋ ਟੁੱਟ ਜੇ ਕੋਈ ਜਵਾਬਦਾਰ ਨਹੀਂ ਆ ਨਾ ਮੇਰਾ ਲਖਪ੍ਰੀ ਸਿੰਘ ਮੁਸ਼ਕਲ ਇਥੇ ਆ ਰਹੀ ਹੈ ਕਦੀ ਕੱਲ ਦੇ ਗੰਨਾ ਲੈ ਕੇ ਆਏ ਦੇ ਆ ਇੱਕ ਤੇ ਦੋ ਸੂਟ ਕਰੋ ਮੰਗਾ ਲਿਆ ਫਿਰ ਤੇ ਬੂਡਵਾੜਾਂ ਚੰਗੀ ਤਰ੍ਹਾਂ ਗਿੱਲੇ ਹੋ ਗਏ ਤੇ ਬਹੁਤ ਮਾਰੇ ਹਲਾਦਾ ਇੱਥੇ ਤੇ ਬਿਲਕੁਲ ਬੈਠਣ ਨੂੰ ਜਗ੍ਹਾ ਨਹੀਂ ਹੈ ਕਿਤੇ ਰਾਤ ਟਰਾਲੀਆਂ ਥੱਲੇ ਬਹਿ ਗਏ ਪੂਰੀ ਰਾਤ ਇਦਾਂ ਹੀ ਕੱਟੀ ਆ ਉਹਨੂੰ ਤੇ ਟਰਾਲੀਆਂ ਥੱਲੇ ਵੀ ਪਾਣੀ ਪੂਰਾ ਹੋ ਗਿਆ ਹੁਣ ਤੇ ਕਿਤੇ ਬੈਠਣ ਨੂੰ ਕੋਈ ਜਗ੍ਹਾ ਨਹੀਂ ਕੰਟੇਨ ਹੀ ਕੰਟੇਨ ਵੀ ਚੋਂਡੀ ਆ ਬਹੁਤ ਮਾੜਾ ਮਾੜੇ ਹਲਾਤਾ ਇਥੋਂ ਦੇ ਹੋਰ ਨਾ ਕੋਈ ਤੁੰਦ ਨਹੀਂ ਕੀਤਾ ਸਰਕਾਰ ਨੇ ਇੱਥੇ ਕੋਈ ਪ੍ਰਬੰਧ ਨਹੀਂ ਕੀਤਾ ਨਾ ਕੋਈ ਬੈਠਣ ਬਾਤ ਤੇ ਛੱਡ ਬਣਾਈ ਆ ਨਾ ਕੁਛ ਇਦਾਂ ਹੀ ਆ ਬਸ ਲੋ ਕਿ ਆਪਣੀਆਂ ਆਪਣੀਆਂ ਟਰਾਲੀਆਂ ਥੱਲੇ ਬਿਸਤਰੇ ਜਿਹੜੇ ਘਰੋਂ ਲਿਆਉਂਦੇ ਤੇ ਸੀ ਉਹ ਵੀ ਗਿਲੇ ਹੋ ਗਏ ਜੀ ਮੈਂ ਨਾ ਬਲਵਿੰਦਰ ਸਿੰਘ ਜੈਨਪੁਰ ਤੋਂ ਆ ਮੈਂ ਭਾਜੀ ਗੰਨਾ ਲੈ ਕੇ ਆਇਆ ਪਰ ਜਿਹੜੇ ਹਾਲਾਤ ਨੇ ਜਾ ਕੇ ਦੇਖੇ ਜਾਣ ਤੇ ਮੰਨ ਲਓ ਕਿ ਇੰਨਾ ਸਾਡੇ ਜੈਨਪੁਰ ਲੱਗ ਤੁਸੀਂ ਟੁੱਟੀ ਹੀ ਤਹਾਡੇ ਨਾਲ ਘਰਾਂ ਚ ਪਾਣੀ ਨਹੀਂ ਬੜਾ ਜਿੰਨਾ ਹੁਣ ਐਮਕੇ ਇਹ ਪਣਿਆਰ ਮਿਲਦੇ ਜਾੜ ਤੇ ਤੇ ਚੁੰਨੀ ਥੱਲੇ ਪਾਣੀ ਆ ਬਹੁਤ ਮਾਰੇ ਹਾਲਾਤ ਨੇ ਫਿਰ ਮੈਂ ਭਾਜਣਾ ਨੂੰ ਫੋਨ ਕੀਤਾ ਵੀ ਤੁਸੀਂ ਇੱਕ ਵਾਰੀ ਆਣ ਕੇ ਜਰੂਰ ਦੇਖੋ ਜਾਂ ਤੇ ਛੱਡਦਾ ਕੋਈ ਛੱਡ ਨਹੀਂ ਕੋਈ ਉੱਥੇ ਕੋ ਨਹੀਂ ਕੰਟੇਨ ਵੀ ਚੌਂਦੀ ਜਿੱਥੇ ਮਾਰੇ ਮੋੜੇ ਕਿਸਾਨ ਬੜੇ ਦੇ ਨੇ ਬਹੁਤ ਜ਼ਿਆਦਾ ਮਾਰੇ ਹਾਲਾਤ ਨੇ ਉਥੋਂ ਦੇ ਕੋਈ ਨਹੀਂ ਬੇਚੇਰਾ ਜੀ ਬਸ ਦੇ ਟੈਡ ਦੀ ਸ਼ੀਟ ਤੇ ਬੈ ਕੇ ਟਾਈਮ ਕੱਢਣ ਡਿਆ ਬਾਦ ਦੋ ਦੋ ਥੂਟ ਬਦਲ ਲਿਆ ਕਿ ਪਾਣੀ ਪੱਲਾ ਗਿੱਲਾ ਹੋ ਗਿਆ ਤੇ ਰਾਤ ਦੇ ਇਦਾਂ ਹੀ ਕੰਮ ਜਦੋਂ ਜਾਈ ਚੱਲਣ ਦੀ ਬਸ ਬਾਹਰਤ ਨੇ ਲੰਡਿਆ ਸਰਕਾਰ ਨੂੰ ਇਹ ਅਪੀਲ ਕਰਨ ਦੇ ਆ ਵੀ ਨਹੀਂ ਤੇ ਇਹ ਮੇਰੇ ਹਿਸਾਬ ਨਾਲ ਉਹਨਾਂ ਡਾਰਾਂ ਨੂੰ ਗੰਨਾ ਪੈਲੀ ਚੋਂ ਕੱਢਣਾ ਨਹੀਂ ਲੱਗਣਾ ਕਰਨਾ ਜਿੰਨਾ ਨੂੰ ਲੱਗਦਾ ਵੀ ਇੱਥੇ ਪੁਨਿਆਰ ਪਟਿਆਲੀ ਪਲਟੇ ਜਾਣੀਆਂ ਹੱਡੀ ਜਿੰਨਾ ਮਾੜੇ ਹਾਲਾਤ ਨੇ ਉੱਥੇ ਆਂਡੇ ਰਸਤੇ ਜਿਹੜੇ ਪਿੰਡਾਂ ਵਾਲੇ ਪੱਧਰੇ ਨੇ ਤੇ ਜਿਹੜਾ ਪੁਨਿਆਰ ਦਾ ਜਾੜਾ ਨਾ ਉਹ ਤੇ ਬਹੁਤਾ ਜਿਆਦਾ ਮਾੜਾ ਹੋ ਗਿਆ ਤੇ ਇੱਥੇ ਦੋ ਤਿੰਨ ਜੇਤਸਮੀਆਂ ਲਾਦਣ ਵੀ ਜਿਹੜੀਆਂ ਟਰਾਲੀਆਂ ਕੱਢਣੀਆਂ ਨੇ ਇੰਨੇ ਮਾੜੇ ਹਾਲਾਤ ਹੋ ਗਏ ਨੇ ਇੱਥੇ ਮੈਂ ਬਲਵਿੰਦਰ ਸਿੰਘ ਅਸੀਂ ਕੱਲ ਦੇ ਗੰਨਾ ਲੈ ਕੇ ਆਏ ਆ ਮੇਲੇ ਦੇ ਵਿੱਚ ਪੁਨਿਆੜ ਤੇ ਇਹ ਰਾਤ ਦੀ ਬਾਸ ਪੈ ਰਹੀ ਆ ਲੇਕਿਨ ਅਸੀਂ ਰਾਤ ਜਿਹੜੀ ਪੂਰੀ ਆ ਨਾ ਉਹ ਟਰਾਲੀਆਂ ਦੇ ਥੱਲੇ ਵੜ ਕੇ ਕੱਢੀ ਆ ਲੇਕਿਨ ਟਰਾਲੀਆਂ ਦੇ ਥੱਲੇ ਵੀ ਹੁਣ ਪਾਣੀ ਹੋ ਚੁੱਕਿਆ ਤੇ ਸਾਡੇ ਕੋਲੋਂ ਕੋਈ ਇੱਥੇ ਸੈੱਟ ਦਾ ਪ੍ਰਬੰਧ ਨਹੀਂ ਕੋਈ ਇੱਥੇ ਮਲਦੀ ਕੰਟੀਨ ਨਹੀਂ ਜਿਹਦੇ ਵਿੱਚ ਅਸੀਂ ਜਾ ਕੇ ਕੋਈ ਚਾਹ ਦਾ ਘੋੜੀ ਪੀ ਸਕੀ ਮੈਂ ਜੀ ਸੁਖਜਿੰਦਰ ਸਿੰਘ ਪੰਜਾਬ ਐਸ ਪ੍ਰਧਾਨ ਕਿਸਾਨ ਜੁਨੀਅਨ ਮਾਡਾ ਕਿਸਾਨ ਸੰਘਸ਼ ਮਿੱਟੀ ਸੁਖਜਿੰਦਰ ਸਿੰਘ ਲੰਬੜਾ ਕਤਵਾਲ ਤੋਂ ਮੈਂ ਕਿਸਾਨ ਆਗੂ ਹੋਣ ਕਾਰਨ ਮੈਂ ਹੀ ਇੱਥੇ ਆ ਮਿਲ ਚਕ ਪੰਜਾਬ ਮਿਲ ਚ ਖੜਿਆ ਆ ਇੱਥੇ ਕਿਸੇ ਮਸਲੇ 'ਚ ਅਸੀਂ ਆਏ ਆਂ ਇੱਥੇ ਬਹੁਤ ਜ਼ਿਆਦਾ ਜਾੜ ਜਿਹੜਾ ਜਾੜ ਦਾ ਨੂੰ ਕਿਸੇ ਨੇ ਵੇਖਿਆ ਨਹੀਂਗਾ ਕਿਸਾਨਾਂ ਵਾਸਤੇ ਜਿਹੜੀਆਂ ਸੱਡ ਕੋਈ ਨਹੀਂ ਅੱਜ ਬਾਰਸ਼ ਪੈ ਰਹੀ ਹੈ ਬਹੁਤ ਜ਼ਿਆਦਾ ਤੇ ਕੋਈ ਕਿਤੇ ਖਲੋਣ ਨੂੰ ਥਾਂ ਨਹੀਂ ਅਸੀਂ ਜੀਐਮ ਸਾਹਿਬ ਨੂੰ ਇਸੇ ਕੰਮ ਮਿਲਣ ਆਏ ਹਾਂ ਉਹ ਕਹਿ ਰਹੇ ਸੀ ਵੀ 9 ਕਰੋੜ ਰੁਪਈਆ ਜਿਹੜਾ ਸਰਕਾਰ ਨੇ ਦੇਣਾ ਸੀ ਉਹ ਸਾਨੂੰ ਦਿੱਤਾ ਨਹੀਂ ਤੇ ਅਸੀਂ ਬਣਾ ਨਹੀਂ ਸਕੇ ਅਸੀਂ ਉਹਨਾਂ ਨੂੰ ਇਹ ਕਹਿਣ ਆਏ ਆਂ ਬੇਨਤੀ ਕਰਨਾ ਕਿ ਕਿਸਾਨਾਂ ਵਾਸਤੇ ਕੀ ਆ ਕਿਸਾਨ ਰੋੜ ਰਹੇ ਨੇ ਭੇਜ ਭੇਜ ਕੇ ਉੱਥੇ ਉਹਨਾਂ ਨੂੰ ਖਲੋਣ ਨੂੰ ਥਾਂ ਨਹੀਂ ਗਾ ਉਹ ਕਿੱਥੇ ਖਲੋਣ ਤੁਸੀਂ ਤੇ ਜਿਹੜੇ ਮੁਲਾਜ਼ਮ ਨੇ ਉਹ ਤੇ ਲੋਹੰਦਰਾ ਚ ਵੜ ਕੇ ਭੇਜ ਕੇ ਆ ਗਏ ਤੇ ਅੰਦਰ ਵੜ ਗਏ ਕਿਸਾਨ ਭੇਜ ਕੇ ਕਿੱਥੇ ਵੜਨ ਉੱਥੇ ਕੋਈ ਥਾਂ ਨਹੀਂ ਖਲੋਣ ਦੀ ਅਸੀਂ ਉਹਨਾਂ ਨੂੰ ਕਿਹਾ ਵੀ ਸੱਦਾ ਬਣਾਓ ਤੇ ਜਾੜ ਸਹੀ ਕਰੋ ਤੇ ਗੋਡੇ-ਗੋਡੇ ਪਾਣੀ ਆ ਜਾੜ ਦੇ ਵਿੱਚ ਆਟਮ ਤੇ ਉਹਨਾਂ ਨੇ ਇਹ ਅੱਗੋਂ ਪ੍ਰੋਬਲਮ ਦੱਸਤੀ ਆ ਵੀ ਸਾਡੇ ਕੋ ਬਜਟ ਨਹੀਂ ਸਾਡੇ ਕੋ 9 ਕਰੋੜ ਰੁਪਈਆ ਜਿਹੜਾ ਕਿ ਸਰਕਾਰ ਨੇ ਦੇਣਾ ਸੀ ਉਹ ਸਾਨੂੰ ਦਿੱਤਾ ਨਹੀਂ ਅਸੀਂ ਕਾਦਾ ਬਣਾਈਏ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਵੀ ਉਹਨਾਂ ਦਾ ਪੈਸਾ ਜਿਹੜਾ 9 ਕਰੋੜ ਦਿੱਤਾ ਜਾਵੇ ਤੇ ਜਾੜ ਤੇ ਜਿਹੜਾ ਵਧੀਆ ਬਣ ਸਕੇ ਸੱਡਾਂ ਬਣ ਸਕਣ ਤੇ ਕਿਸਾਨ ਜਿਹੜੇ ਨੁਕਸਾਨੀ ਹੋ ਸਕਣ ਇਹ ਬਹੁਤ ਵੱਡੀ ਪ੍ਰੋਬਲਮ ਹੈ ਇੱਕ ਪ੍ਰੋਬਲਮ ਇੱਥੇ ਇਹ ਵੀ ਆ ਵੀ ਪੇਮੈਂਟ ਇਹਨਾਂ ਦੀ ਸਹੀ ਨਹੀਂ ਪੈ ਰਹੀ ਸਰਕਾਰੀ ਮਿਲਦੀ ਜਿਹੜੀ ਪੇਮੈਂਟ ਹੈ ਦੂਜੀਆਂ ਪੇਮੈਂਟਾਂ ਜਿਹੜੀਆਂ ਨਹੀਂ ਸਹੀ ਪੈ ਰਹੀਆਂ ਉਹ ਪੇਮੈਂਟਾਂ ਦੀ ਵੀ ਬੇਨਤੀ ਆ ਵੀ ਪੇਮੈਂਟ ਵੀ ਜਲਦੀ ਤੋਂ ਜਲਦੀ ਇਹਨਾਂ ਦੀ ਕਿਸਾਨਾਂ ਦੀ ਪਾਈ ਜਾਏ ਤੇ ਕਿਸਾਨ ਜਿਹੜਾ ਥੋੜਾ ਬੋਤਾ ਜਿੱਥੇ ਵੀ ਕਿਤੇ ਪੈਸੇ ਦੇਣੇ ਆ ਠੇਕੇ ਦੇਣੇ ਆ ਹੋਰ ਕਈ ਕੰਮ ਕਰਨੇ ਆ ਉਹ ਦੇ ਸਕਣ ਮੈਂ ਬਲਜਿੰਦਰ ਸਿੰਘ ਮਾਜਾ ਕਿਸਾਨ ਸੰਘਰਸ਼ ਕਮੇਟੀ ਬਲਾਕ ਪ੍ਰਧਾਨ ਦਰੰਗਲਾ ਅੱਜ ਆਪਾਂ ਜਿਹੜੇ ਆ ਪਣਿਆੜ ਮਿਲ ਸ਼ੂਗਰ ਮਿਲ ਚ ਆਏ ਆ ਜੀ ਐਮ ਸਾਹਿਬ ਨੂੰ ਮਿਲਣੇ ਇੱਕ ਬੇਨਤੀ ਕਰਨ ਆਏ ਅਸੀਂ ਕਿ ਜੋ ਇੱਥੇ ਕਿਸਾਨ ਗੰਨਾ ਲੈ ਕੇ ਆਉਂਦੇ ਆਪਣੇ ਟਰੈਕਟਰ ਲੈ ਕੇ ਆਉਂਦੇ ਆ ਉਹਨਾਂ ਦੇ ਬੈਠਣ ਨੂੰ ਉਹਨਾਂ ਦੇ ਕੋਈ ਬਾਥਰੂਮ ਵਾਸਤੇ ਜਾਂ ਕੰਟੇਨ ਦੀ ਕੋਈ ਵੀ ਸਹੂਲਤ ਨਹੀਂ ਆ ਅੱਜ ਇੰਨੀ بارش ਹੋ ਰਹੀ ਆ ਕਿਸਾਨ ਟਰਾਲੀਆਂ ਦੇ ਥੱਲੇ ਵੜਿਆ ਤੇ ਕੋਈ ਹਾਦਸਾ ਹੋਣ ਤੋਂ ਪਹਿਲਾਂ ਜਿਹੜੇ ਇੱਥੇ ਟੀਨ ਛੱਡਾਂ ਪਾ ਗਏ ਵਧੀਆ ਬਾਥਰੂਮ ਤੇ ਕੰਟੀਨ ਦਾ ਜਿਹੜਾ ਪ੍ਰਬੰਧ ਕਰਨਾ ਚਾਹੀਦਾ ਲੇਕਿਨ ਜਦੋਂ ਅਸੀਂ ਆਪਣੀ ਪ੍ਰੋਬਲਮ ਜੀਐਮ ਸਾਹਿਬ ਨੂੰ ਦੱਸੀ ਤੇ ਜੀਐਮ ਸਾਹਿਬ ਨੇ ਅੱਗੋਂ ਇੱਕ ਹੋਰਾਨੂੰ ਪ੍ਰੋਬਲਮ ਕ੍ਰੀਏਟ ਕਰਤੀ ਕਿ ਦੇਖੋ ਜੀ 9 ਕਰੋੜ ਰੁਪਇਆ ਜਿਹੜਾ ਸਰਕਾਰ ਨੇ ਜਿਹੜਾ ਮਿਲ ਦੀ ਮੈਂਟੇਨੈਂਸ ਵਾਸਤੇ ਦੇਣਾ ਸੀ ਤੇ ਉਹਨਾਂ ਨੇ ਦਿੱਤਾ ਨਹੀਂ ਤੇ ਅਸੀਂ ਛੱਡਾਂ ਕਿੱਥੋਂ ਬਣਾਈਏ ਤੇ ਮੈਂ ਸਰਕਾਰ ਦੇ ਧਿਆਨ 'ਚ ਇਹੋ ਗੱਲ ਲਿਆਉਣਾ ਚਾਹੁੰਦਾ ਕਿ ਤੁਸੀਂ ਜਦੋਂ ਉਦਘਾਟਨ ਕਰਕੇ ਗਏ ਇੱਥੇ ਭਗਵੰਤ ਮਾਨ ਸਾਹਿਬ ਆਏ ਇੱਥੇ ਲੋਕਲ ਜੋ ਹਲਕਾ ਚਾਰ ਸ਼ਮਸ਼ੀਰ ਸਿੰਘ ਆਏ ਹੋਰ ਇਹਨਾਂ ਦੇ ਯਾਰ ਤੁਹੀਂ ਇੱਥੇ ਇਹ ਨਹੀਂ ਵੇਖਿਆ ਕਿ ਕਿਸਾਨਾਂ ਨੇ ਕਿੱਥੇ ਬਹਿਣਾ ਜੇ ਅੱਜ ਕਿਸਾਨ ਗੋਡੇ-ਗੋਡੇ ਪਾਣੀ 'ਚ ਖੜੇ ਆ ਤੇ ਭਗਵੰਤ ਮਾਨ ਸਾਹਿਬ ਆਪਣੇ ਆਫਿਸ 'ਚ ਬੈਠੇ ਆ ਜਾਂ ਜੀਐਮ ਸਾਹਿਬ ਆਪਣੇ ਆਫਿਸ 'ਚ ਬੈਠੇ ਆ ਤੇ ਕਿਸਾਨ ਕਿੱਥੇ ਬੈਠਣ ਇਸ ਕਰਕੇ ਜਿਹੜੀ ਆ ਅਸੀਂ ਪੂਰਨ ਜੋ ਜਿਹੜੀ ਕਿਸਾਨਾਂ ਵੱਲੋਂ ਜਿਹੜੀ ਆ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਕਰਦੇ ਆ ਕਿ ਜੋ ਸਰਕਾਰੀ ਅਧਾਰੇ ਆ ਜੋ ਪੁਨਿਆੜ ਮੇਲਾ ਉਹਦੇ ਵਿੱਚ ਬਿਲਕੁਲ ਧਿਆਨ ਇਸ ਟਾਈਮ ਨਹੀਂ ਦਿੱਤਾ ਜਾ ਰਿਹਾ ਇਹਦੇ 'ਲ ਗੌਰ ਕੀਤੀ ਜਾਏ ਤੇ ਕਿਸਾਨਾਂ ਦਾ ਜਿਹੜਾ ਬਣਦਾ ਹੱਕ ਆ ਉਹਨਾਂ ਦੀਆਂ ਪੇਮੈਂਟਾਂ ਜਿਹੜੀਆਂ ਉਹ ਤੁਸੀਂ ਬੜੀਆਂ ਲੇਟ ਕਰ ਰਹੇ ਹੋ 60 ਰੁਪਏ ਦੀ ਸਬਸਿਡੀ ਆਣੀ ਆ 70 ਰੁਪਏ ਸਬਸਿਡੀ ਆਣੀ ਆ ਨਾਲ ਦੀ ਨਾਲ ਪੇਮੈਂਟਾਂ ਕਰਕੇ ਜਲਦੀ ਤੋਂ ਜਲਦੀ ਜਿਹੜੇ ਕਿਸਾਨਾਂ ਦੇ ਖਾਤੇ ਪਾਏ ਜਾਣ ਤਾਂ ਕਿ ਕਿਸਾਨਾਂ ਨੇ ਜੋ ਆਪਣੇ ਰੋਜ਼ਮਰ ਰੋਜ਼ ਦੇ ਖਰਚੇ ਕਰਨੇ ਆ ਘਰਾਂ ਦੇ ਵਿੱਚ ਉਹ ਕਿਸਾਨੀ ਤੇ ਹੀ ਨਿਰਭਰ ਨੇ ਸਾਰੇ ਤੇ ਇਸ ਕਰਕੇ ਫਿਰ ਦੂਜੀ ਗੱਲ ਹੋਰ ਆ ਕਿ 2 ਸਾਲ ਹੋ ਗਿਆ ਮਿਲ ਨੂੰ ਵਢੀ ਹੋਈ ਨੂੰ ਤਿਆਰ ਹੋਈ ਨੂੰ ਇਹਨਾਂ ਨੇ ਬਿਲਕੁਲ ਝਾੜਵਲ ਧਿਆਨ ਨਹੀਂ ਦਿੱਤਾ ਕਿ ਟਰੈਕਟਰ ਕਿੱਥੇ ਲੱਗਣੇ ਆ ਮੀਨ ਨੇ ਰੀਜ ਦੇ ਵਿੱਚ ਜਿਹੜਾ ਕਿਸਾਨਾਂ ਨੇ ਕਿੱਥੇ ਬੈਣਾ ਖਲੋਣਾ ਇਸ ਕਰਕੇ ਇਸ ਦੇ ਸਬੰਧ ਵਿੱਚ ਆਪਾਂ ਜਿਹੜੀਆਂ ਹੁਣ ਥੋੜੇ ਦਿਨਾਂ ਦੇ ਵਿੱਚ ਇੱਥੇ ਜਿਹੜੋ ਜੋ ਹਲਕਾ ਨਚਾਰ ਦੇ ਸ਼ਮਸ਼ੀਰ ਸਿੰਘ ਆ ਉਹਨਾਂ ਨਾਲ ਵੀ ਕੋਈ ਮੀਟਿੰਗ ਰੱਖਾਂਗੇ ਤੇ ਸਰਕਾਰ ਤੱਕ ਆਪਣੀ ਜਿਹੜੀ ਇਹ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਧੰਨ